ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਦੇ ਬਾਅਦ ਕਈ ਤਰ੍ਹਾਂ ਦੀਆਂ ਪਹਿਲ ਕਦਮੀਆਂ ਹੋ ਰਹੀਆਂ ਨੇ। ਇਹ ਵੀ ਪਹਿਲੀ ਵਾਰ ਹੋਇਆ ਪੰਜਾਬ ਵਿੱਚ ਕਿ ਕੋਈ ਪੰਜਾਬ ਦਾ ਮੁੱਖ ਮੰਤਰੀ ਮੁਕੇਰੀਆਂ ਵਰਗੇ ਏਰੀਆ ਵਿੱਚ ਆ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ। ਵਪਾਰੀ ਵਰਗ, ਕੋਈ 20-25 ਤਰ੍ਹਾਂ ਦੀਆਂ ਐਸੋਸੀਏਸ਼ਨਸ ਕੱਲ੍ਹ ਇੱਥੇ ਆ ਕੇ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਆਪਣੀਆਂ ਬਿਜ਼ਨਸ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਦੱਸਣਗੇ ਔਰ ਮੁੱਖ ਮੰਤਰੀ ਸਾਹਿਬ ਕੋਸ਼ਿਸ਼ ਕਰਨਗੇ ਕਿ ਉਹਨਾਂ ਦੀਆਂ ਪ੍ਰੋਬਲਮਸ ਹੱਲ ਕੀਤੀਆਂ ਜਾਣ। ਇਹ ਬਦਲਾਵ ਦੀ ਨਿਸ਼ਾਨੀ ਹੈ। ਮੁਕੇਰੀਆਂ ਹਲਕਾ ਜਾਂ ਸਾਡੇ ਲਾਗੇ ਸਾਰੇ ਹਲਕੇ ਸਾਰੇ ਹੀ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਤਾਂ ਕਿ ਅਸੀਂ ਵੱਧ ਤੋਂ ਵੱਧ ਆਪਣੀਆਂ ਪ੍ਰੋਬਲਮ CM ਸਾਹਿਬ ਨੂੰ ਦੱਸ ਸਕੀਏ। ਔਰ ਮੈਂ CM ਸਾਹਿਬ ਦਾ, ਪੰਜਾਬ ਸਰਕਾਰ ਦਾ, ਮੁਕੇਰੀਆਂ ਦੇ ਪੂਰੇ ਹਲਕੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੁਕੇਰੀਆਂ ਹਲਕਾ ਇਸ ਵਾਸਤੇ ਚੁਣਿਆ। Thank you very much.
ਅੱਜ ਕੱਲ੍ਹ ਮੰਤਰੀ ਸਾਹਿਬ, ਹਾਂਜੀ, ਕੀ ਕਹਿੰਦੇ, ਆਪਣੇ ਮੁੱਖ ਮੰਤਰੀ ਸਾਹਿਬ ਇੱਥੇ ਆ ਰਹੇ ਹਨ। ਹਾਂਜੀ, ਕਿੱਦਾਂ ਦੀ ਤਿਆਰੀਆਂ ਨੇ?
ਦੇਖੋ, ਪਹਿਲੀ ਤਾਂ ਗੱਲ ਹੈ ਵੀ ਇਹ ਇਲਾਕਾ ਵਧਾਈ ਦਾ ਪਾਤਰ ਆ। ਮੈਨੂੰ ਨਹੀਂ ਲੱਗਦਾ ਅੱਜ ਤੱਕ ਕਿਸੇ CM ਨੇ ਇਸ ਏਰੀਏ ਦੇ ਵਿੱਚ ਵਪਾਰੀਆਂ ਨਾਲ, ਵੱਖ-ਵੱਖ ਸੰਸਥਾਵਾਂ ਦੇ ਨਾਲ, ਐਸੋਸੀਏਸ਼ਨ ਨਾਲ ਕਦੀ ਮੀਟਿੰਗ ਕੀਤੀ ਹੋਵੇ, ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਹੋਵੇ। ਫਸਟ ਟਾਈਮ ਆ। ਤਾਂ ਮੈਂ ਪੂਰੇ ਹਲਕੇ ਵੱਲੋਂ, ਦਸੂਹਾ, ਟਾਂਡਾ, ਮੁਕੇਰੀਆਂ ਵੱਲੋਂ, ਸਾਰਿਆਂ ਵੱਲੋਂ CM ਸਾਹਿਬ ਦਾ ਧੰਨਵਾਦ ਕਰਦਾ। ਉਹਨੇ ਸਾਡੇ ਏਰੀਏ ਦੇ ਜਿਹੜੇ ਵਪਾਰੀ ਆ, ਦੁਕਾਨਦਾਰ ਆ, ਐਸੋਸੀਏਸ਼ਨ ਆ ਜਿੰਨੀਆਂ ਵੀ, ਉਹਨਾਂ ਦੀ ਮੁਸ਼ਕਲ ਨੂੰ, ਉਹਨਾਂ ਦੀ ਭਾਵਨਾ ਨੂੰ ਸਮਝਦੇ ਹੋਏ ਕੱਲ੍ਹ ਇੱਥੇ ਆ ਕੇ ਉਹਨਾਂ ਦੀਆਂ ਗੱਲਬਾਤ ਕਰਨਗੇ। ਔਰ ਪ੍ਰਬੰਧ ਬੜੇ ਵਧੀਆ ਆ। ਕੱਲ੍ਹ ਬੜੇ ਕਾਫੀ ਮੈਨੂੰ ਅੱਜ ਐਸੋਸੀਏਸ਼ਨਾਂ ਵੀ ਮਿਲੀਆਂ ਕਾਫੀ ਵੱਖਰੇ ਵੱਖਰੀਆਂ। ਉਤਸ਼ਾਹ ਆ ਲੋਕਾਂ 'ਚ, ਕਿਉਂਕਿ ਇਹ ਪਹਿਲਾਂ ਕਦੀ ਇੱਦਾਂ ਹੋਈ ਨਹੀਂ ਜਿੱਦਾਂ ਹੋਣ ਜਾ ਰਿਹਾ। ਇਹ ਇੱਕ ਬਦਲਾਅ ਦਾ ਰੂਪ ਹੈ।
ਹਾਂਜੀ, ਆਪਣੀ ਪਾਰਟੀ ਵੱਲੋਂ ਇੱਥੇ ਇਹ ਇਲਾਕੇ ਦੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆਪਣੇ?
ਦੇਖੋ, ਮੈਂ ਤਾਂ ਸਾਰੇ ਹੀ ਜਿੰਨੇ ਵੀ ਕਿਸੇ ਇੰਡਸਟਰੀ ਨਾਲ ਵੀ ਰਿਲੇਟਡ ਆ, ਸਾਰਿਆਂ ਨੂੰ ਅਸੀਂ ਇਨਵਾਈਟ ਕਰਦੇ ਹਾਂ ਔਰ ਜੀ ਆਇਆਂ ਆਖਾਂਗੇ। ਜਿਹੜੀ ਵੀ ਕਿਸੇ ਦੀ ਪ੍ਰੋਬਲਮ ਆ, ਉਹ ਆਪਣੀ ਪ੍ਰੋਬਲਮ ਨੂੰ ਦੱਸੇ ਤਾਂ ਕਿ CM ਸਾਹਿਬ ਉਹਨੂੰ, ਉਹਦੀ ਜਿਹੜੀ ਪ੍ਰੋਬਲਮ ਆ, ਉਹਨੂੰ ਸੋਲਵ ਕਰ ਸਕਣ।
ਕੱਲ੍ਹ ਇੱਥੇ ਮੁੱਖ ਮੰਤਰੀ ਸਾਹਿਬ ਜੀ ਆ ਰਹੇ ਤੇ ਕਿੱਦਾਂ ਦੀਆਂ ਤਿਆਰੀਆਂ ਜੀ?
ਅਸੀਂ ਇਸ ਵੇਲੇ ਨਵਦੀਪ ਰਿਜ਼ੋਰਟ ਮੁਕੇਰੀਆਂ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕੱਲ੍ਹ 24 ਫਰਵਰੀ 2024 ਦਿਨ ਸ਼ਨੀਵਾਰ ਇੱਥੇ ਰਾਜ ਪੱਧਰੀ ਸਰਕਾਰ ਵਪਾਰ ਮਿਲਣੀ ਜਿਹੜੀ ਹੈ ਇੱਥੇ ਆਰਗੇਨਾਈਜ਼ ਕੀਤੀ ਗਈ ਹੈ ਤੇ ਫਿਲਹਾਲ ਤਿਆਰੀਆਂ ਜਿਹੜੀਆਂ ਨੇ ਬਿਲਕੁਲ ਪੁਰਜ਼ੋਰ ਚੱਲ ਰਹੀਆਂ ਨੇ ਤੇ ਸਾਰੇ ਜਿਹੜੇ ਅਧਿਕਾਰੀ ਨੇ ਇੱਥੇ ਮੌਜੂਦ ਨੇ ਤੇ ਆਪਣੀ ਨਿਗਾਹ ਥੱਲੇ ਜਿਹੜੀਆਂ ਨੇ ਤਿਆਰੀਆਂ ਉਹ ਕਰਵਾਵਾਂਗੇ ਤੇ ਬਿਲਕੁਲ ਠੀਕ ਠਾਕ ਚੱਲ ਰਹੀਆਂ ਨੇ ਜੀ। ਤੇ ਅਧਿਕਾਰੀਆਂ ਨਾਲ ਵੀ ਮੀਟਿੰਗ ਹੋ ਚੁੱਕੀ ਹੈ ਤੇ ਜਿਹੜੀਆਂ ਵਪਾਰ ਐਸੋਸੀਏਸ਼ਨਸ ਨੇ ਉਹਨਾਂ ਨਾਲ ਵੀ ਮੀਟਿੰਗ ਜਿਹੜੀ ਹੈ ਹੋ ਚੁੱਕੀ ਹੈ ਤੇ ਬਹੁਤ ਵਧੀਆ ਸਾਨੂੰ ਰਿਸਪਾਂਸ ਜਿਹੜਾ ਹੈ ਮੁਕੇਰੀਆਂ ਤੋਂ ਤੇ ਆਲੇ ਦੁਆਲੇ ਤੋਂ, ਦਸੂਹੇ ਤੋਂ, ਟਾਂਡੇ ਤੋਂ, ਗੜ੍ਹਦੀਵਾਲਾ, ਤਲਵਾੜਾ ਤੋਂ ਮਿਲਿਆ ਹੈ।